ਇਹਦੇ ਸੰਬੰਧ ਵਿੱਚ ਇਹਨਾਂ ਦੇ ਮ੍ਰਿਤਕ ਦੇ ਫਾਦਰ ਨੇ ਜੋ ਵੀ ਬਿਆਨ ਲਿਖਾਇਆ, ਉਹਦੇ ਮੁਤਾਬਕ ਅਸੀਂ ਤਿੰਨ ਸੌ ਦੋ ਆਈਪੀਸੀ ਤੇ ਹੋਰ ਧਾਰਾਵਾਂ ਅਧੀਨ ਪਰਚਾ ਦਰਜ ਕਰਤਾ। ਇਸ ਤੋਂ ਇਲਾਵਾ ਜਿਹੜੇ ਦੋਸ਼ੀ ਨੂੰ ਫੜਨ ਦੀ ਗੱਲ ਆ, ਉਹਦੇ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਇਲਾਵਾ ਬਾਕੀ ਦੋਸ਼ੀਆਂ ਖਿਲਾਫ ਜਿਹੜੇ ਰੇਡ ਕੀਤੇ ਜਾ ਰਹੇ ਆ, ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ, ਰੇਡ ਕਰਨ ਵਿੱਚ ਅਸੀਂ ਕੋਈ ਕਸਰ ਨਹੀਂ ਛੱਡ ਰਹੇ।
ਵਜ੍ਹਾ ਰੰਜਿਸ਼ ਨੂੰ ਰੱਖ ਕੇ ਉਹਨਾਂ ਨੇ ਨਗਰ ਕੀਰਤਨ ਦੇਣ ਵਾਲਾ ਦਿਨ ਚੁਣ ਕੇ ਜਿਹੜਾ ਆ ਇਹ ਇੱਕ ਸਿਆਸੀ ਅ, ਇੱਕ ਪੂਰੀ ਪਲੈਨਿੰਗ ਦੇ ਨਾਲ ਜਿਹੜਾ ਆ ਉਸ ਨੌਜਵਾਨ ਨੂੰ ਜਿਹੜਾ ਕਤਲ ਕੀਤਾ ਆ। ਔਰ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਆ ਵੀ ਜਿਹੜਾ ਮੁਕੱਦਮਾ ਦਰਜ ਹੋਇਆ ਆ ਦੋਸ਼ੀਆਂ ਦੇ ਖਿਲਾਫ, ਉਹ ਵੀ ਜਿਹੜਾ ਪ੍ਰੋਪਰ ਜਿਹੜਾ ਆ ਉਹਦੇ ਵਿੱਚ ਧਾਰਾਵਾਂ ਦਾ ਜਿਹੜਾ ਆ ਅ ਜਿਹੜੀਆਂ ਲੱਗਣ ਵਾਲੀਆਂ ਉਹ ਨਹੀਂ ਲੱਗੀਆਂ ਹੈਗੀਆਂ। ਔਰ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਹੁੰਦੇ ਹੈਗੇ, ਸਲਾਖਾਂ ਦੇ ਪਿੱਛੇ ਨਹੀਂ ਜਾਂਦੇ, ਓਨਾ ਚਿਰ ਅਸੀਂ ਸਾਡੀ ਜਥੇਬੰਦੀ ਜਿਹੜੀ ਆ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ।
ਇਹਦੇ ਸੰਬੰਧ ਵਿੱਚ ਇਹਨਾਂ ਦੇ ਮ੍ਰਿਤਕ ਦੇ ਫਾਦਰ ਨੇ ਜੋ ਵੀ ਬਿਆਨ ਲਿਖਾਇਆ, ਉਹਦੇ ਮੁਤਾਬਕ ਅਸੀਂ ਤਿੰਨ ਸੌ ਦੋ ਆਈਪੀਸੀ ਤੇ ਹੋਰ ਧਾਰਾਵਾਂ ਅਧੀਨ ਪਰਚਾ ਦਰਜ ਕਰਤਾ। ਅੱਜ ਇਹਨਾਂ ਨੇ ਕੁਝ ਹੋਰ ਫੈਕਟ ਪੇਸ਼ ਕੀਤੇ ਆ, ਜਿਹਦੇ ਮੁਤਾਬਕ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖ ਕੇ ਜੋ ਵੀ ਇਹ 'ਚ ਐਡ ਔਨ ਕਰਨ ਵਾਲਾ ਧਾਰਾ ਹੀ ਐਡ ਔਨ ਕੀਤੀ ਜਾਊਗੀ। ਇਸ ਤੋਂ ਇਲਾਵਾ ਜਿਹੜੇ ਦੋਸ਼ੀ ਨੂੰ ਫੜਨ ਦੀ ਗੱਲ ਆ, ਉਹਦੇ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਕਰ ਲਿਆ ਗਿਆ ਆ। ਉਸ ਤੋਂ ਇਲਾਵਾ ਬਾਕੀ ਦੋਸ਼ੀਆਂ ਖਿਲਾਫ ਜਿਹੜੇ ਰੇਡ ਕੀਤੇ ਜਾ ਰਹੇ ਆ, ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ, ਰੇਡ ਕਰਨ ਵਿੱਚ ਅਸੀਂ ਕੋਈ ਕਸਰ ਨਹੀਂ ਛੱਡ ਰਹੇ ਔਰ ਅਸੀਂ ਬਹੁਤ ਜਲਦੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਕਾਨੂੰਨ ਦੀ ਦਾਇਰੇ ਵਿੱਚ ਲਵਾਂਗੇ।
ਭਾਵੇਂ ਜਿਸ ਤਰ੍ਹਾਂ ਡੀਐਸਪੀ ਟਾਂਡਾ ਨੇ ਦੱਸਿਆ ਹੈਗਾ ਕਿ ਇਹ ਜਿਹੜੇ ਅ, ਜਿਨ੍ਹਾਂ ਨੇ ਹਮਲਾ ਕੀਤਾ ਹੈਗਾ ਜਾਂ ਹਮਲਾਵਰ ਹੈਗੇ ਨੇ, ਜਲਦ ਹੀ ਇਹਨਾਂ ਨੂੰ ਜਿਹੜਾ ਹੈਗਾ ਕਾਬੂ ਕਰਕੇ ਜਿਹੜਾ ਹੈਗਾ ਅ, ਜੇਲ੍ਹ ਦੀਆਂ ਸਲਾਖਾਂ ਪਿੱਛੇ ਧੱਕਿਆ ਜਾਏਗਾ। ਔਰ ਪਰ ਫਿਰ ਵੀ ਇਹ ਦੇਖਣਾ ਪਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਲੁੱਟਾਂ ਖੋਹਾਂ ਮਾਰ ਧਾੜ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਕੈਮਰਾਮੈਨ ਲక్ష్ਮਣ ਦੇ ਨਾਲ ਤਰਸੇਮ ਪੱਪੂ, ਪੀਟੀਸੀ ਨਿਊਜ਼, ਹੁਸ਼ਿਆਰਪੁਰ। ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਚੀਦਾ, ਸੂਬਾ ਆਗੂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਸਾਹਿਲ ਦੇ ਕਤਲ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਬਹੁਤ ਮੰਦਭਾਗੀ ਜਿਹੜੀ ਘਟਨਾ ਜਿਹੜੀ ਉਹ ਵਾਪਰੀ ਆ। ਕੁਛ ਲੋਕਾਂ ਵੱਲੋਂ ਜਿਹੜਾ ਆ ਨਗਰ ਕੀਰਤਨ ਦੌਰਾਨ ਜਿਹੜਾ ਇੱਕ ਨੌਜਵਾਨ ਦੀ ਜਿਹੜੀ ਆ ਕੁੱਟ-ਕੁੱਟ ਕੇ ਬੇਰਹਿਮੀ ਬੇਰਹਿਮੀ ਨਾਲ ਕੀ ਵਜ੍ਹਾ ਰੰਜਿਸ਼ ਜਿਹੜੀ ਆ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ। ਵਜ੍ਹਾ ਰੰਜਿਸ਼ ਨੂੰ ਰੱਖ ਕੇ ਉਹਨਾਂ ਨੇ ਨਗਰ ਕੀਰਤਨ ਦੇਣ ਵਾਲਾ ਦਿਨ ਚੁਣ ਕੇ ਜਿਹੜਾ ਆ ਇਹ ਇੱਕ ਸਿਆਸੀ ਅ, ਇੱਕ ਪੂਰੀ ਪਲੈਨਿੰਗ ਦੇ ਨਾਲ ਜਿਹੜਾ ਆ ਉਸ ਨੌਜਵਾਨ ਨੂੰ ਜਿਹੜਾ ਕਤਲ ਕੀਤਾ ਆ, ਤੇ ਇਹਦੀ ਅਸੀਂ ਨਿੰਦਾ ਕਰਦੇ ਆ। ਔਰ ਉਸੇ ਕੜੀ ਵਜੋਂ ਜਿਹੜਾ ਸਾਡੇ ਜਦੋਂ ਧਿਆਨ 'ਚ ਆਇਆ ਮਸਲਾ ਇਹ, ਤੇ ਅਸੀਂ ਫੌਰੀ ਤੌਰ 'ਤੇ ਜਿਹੜਾ ਪਰਿਵਾਰ ਦੇ ਨਾਲ ਆਣ ਕੇ ਜਿਹੜਾ ਉਹਦੇ ਦੁੱਖ 'ਚ ਸ਼ਰੀਕ ਹੋਏ ਆ। ਔਰ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਆ ਵੀ ਜਿਹੜਾ ਮੁਕੱਦਮਾ ਦਰਜ ਹੋਇਆ ਆ ਦੋਸ਼ੀਆਂ ਦੇ ਖਿਲਾਫ, ਉਹ ਵੀ ਜਿਹੜਾ ਪ੍ਰੋਪਰ ਜਿਹੜਾ ਆ ਉਹਦੇ ਵਿੱਚ ਧਾਰਾਵਾਂ ਦਾ ਜਿਹੜਾ ਆ ਜਿਹੜੀਆਂ ਲੱਗਣ ਵਾਲੀਆਂ ਉਹ ਨਹੀਂ ਲੱਗੀਆਂ ਹੈਗੀਆਂ। ਇਸ ਕਰਕੇ ਅਸੀਂ ਹੁਣ ਜਿਹੜਾ ਡਿਪਟੀ ਸਾਹਿਬ ਨੂੰ ਮਿਲੇ ਆ, ਡਿਪਟੀ ਸਾਹਿਬ ਆਏ ਸੀ, ਡਿਪਟੀ ਸਾਹਿਬ ਦੇ ਨਾਲ ਅਸੀਂ ਜਿਹੜੀ ਗੱਲਬਾਤ ਕੀਤੀ ਆ। ਗੱਲਬਾਤ ਕਰਨ ਉਪਰੰਤ ਅਸੀਂ ਦੱਸਿਆ ਵੀ ਉਹਦੇ ਵਿੱਚ ਜਿਹੜਾ ਐਸਸੀ ਐਕਟ ਦਾ ਜਿਹੜਾ ਵਾਧਾ ਜਿਹੜਾ ਆ ਉਹ ਹਜੇ ਤੱਕ ਨਹੀਂ ਹੋਇਆ, ਔਰ ਉਹਦਾ ਵਾਧਾ ਕਰਕੇ ਜਿਹੜਾ ਐਸਸੀ ਐਕਟ ਦਾ ਵਾਧਾ ਕੀਤਾ ਜਾਵੇ।
ਜਿੰਨੀ ਦੇਰ ਐਸਸੀ ਐਕਟ ਦਾ ਵਾਧਾ ਨਹੀਂ ਹੁੰਦਾ ਔਰ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਹੁੰਦੇ ਹੈਗੇ, ਸਲਾਖਾਂ ਦੇ ਪਿੱਛੇ ਨਹੀਂ ਜਾਂਦੇ, ਓਨਾ ਚਿਰ ਅਸੀਂ ਸਾਡੀ ਜਥੇਬੰਦੀ ਜਿਹੜੀ ਆ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਜਿੰਨਾ ਓਨਾ ਚਿਰ ਅਸੀਂ ਜਿਹੜਾ ਆ ਪਰਿਵਾਰ ਦੀ ਇਹ ਗੱਲ ਕਹਿਣਾ ਆ ਸਾਨੂੰ ਵੀ ਜਿੰਨਾ ਚਿਰ ਦੋਸ਼ੀ ਜਿਹੜੇ ਆ ਉਹ ਫੜੇ ਨਹੀਂ ਜਾਂਦੇ, ਓਨਾ ਚਿਰ ਅਸੀਂ ਜਿਹੜਾ ਸੰਸਕਾਰ ਨਹੀਂ ਕਰਨਾ। ਜਥੇਬੰਦੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਜਿੱਦਾਂ ਦੇ ਵੀ ਸੰਘਰਸ਼ ਕਰਨ ਦੀ ਲੋੜ ਪਈ, ਜਥੇਬੰਦੀ ਜਿਹੜੀ ਆ ਪਹਿਲ ਕਦਮੀ ਕਰਦੇ ਹੋਏ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖ- ਜਿਹੜਾ ਸਾਥ ਦੇਵੇਗੀ।